ਕੀਰਤਪੁਰ ਸਾਹਿਬ ਪੁਲਿਸ ਥਾਣੇ ਨੇ ਸਾਲ 2023 ਦੀ ਸਾਲਾਨਾ ਰੈਂਕਿੰਗ ਰਾਸ਼ਟਰੀ ਪੱਧਰ ਤੇ 8ਵਾਂ ਤੇ ਪੰਜਾਬ 'ਚੋਂ ਪਹਿਲਾ ਸਥਾਨ ਪ੍ਰਾਪਤ। News30 Bharat ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਗ੍ਰਹਿ ਮੰਤਰਾਲੇ ਐਮਐਚਏ ਵੱਲੋਂ ਨਿਰਧਾਰਤ ਕੀਤੇ ਮਾਪਦੰਡਾਂ ਦੇ ਆਧਾਰ ਤੇ ਸ਼੍ਰੀ ਕੀਰਤਪੁਰ ਸਾਹਿਬ ਪੁਲਿਸ ਥਾਣੇ ਨੇ ਸਾਲ 2023 ਦੀ ਸਾਲਾਨਾ ਰੈਂਕਿੰਗ ਵਿੱਚ ਰਾਸ਼ਟਰੀ ਪੱਧਰ ਤੇ 8ਵਾਂ ਤੇ ਪੰਜਾਬ 'ਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਇੱਕ ਸ਼ਾਨਦਾਰ ਪ੍ਰਾਪਤੀ ਦਰਜ ਕੀਤੀ ਹੈ। ਇਸ ਪ੍ਰਾਪਤੀ ਤਹਿਤ ਪੁਲਿਸ ਥਾਣੇ ਨੂੰ ਕੇਂਦਰੀ ਗ੍ਰਹਿ ਮੰਤਰੀ ਅਤੇ ਕੇਂਦਰੀ ਗ੍ਰਹਿ ਸਕੱਤਰ ਵੱਲੋਂ ਸਾਂਝੇ ਤੌਰ ਤੇ ਹਸਤਾਖਰ ਕੀਤੇ ਦੋ ਸਰਟੀਫਿਕੇਟ ਪ੍ਰਾਪਤ ਹੋਏ ਹਨ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਆਈਜੀਪੀ ਹੈੱਡਕੁਆਰਟਰ ਡਾਕਟਰ ਸੁਖਚੈਨ ਸਿੰਘ ਗਿੱਲ ਦੇ ਨਾਲ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੂੰ ਦੋਵੇਂ ਸਰਟੀਫਿਕੇਟ ਸੌਂਪੇ ਅਤੇ ਉਹਨਾਂ ਨੂੰ ਤੇ ਐਸਐਚਓ ਕੀਰਤਪੁਰ ਸਾਹਿਬ ਨੂੰ ਇਹ ਮੀਲ ਪੱਥਰ ਸਥਾਪਿਤ ਕਰਨ ਤੇ ਵਧਾਈ ਦਿੱਤੀ। ਜ਼ਿਕਰਯੋਗ ਹੈ ਕਿ ਗ੍ਰਹਿ ਮੰਤਰਾਲੇ ਵੱਲੋਂ ਪੂਰਵ ਪਰਿਭਾਸ਼ਿਤ ਮਾਪਦੰਡਾਂ ਜਿਵੇਂ ਜਾਂਚ ਦਾ ਨਿਪਟਾਰਾ, ਸ਼ਿਕਾਇਤਾਂ ਦਾ ਨਿਪਟਾਰਾ, ਪ੍ਰਭਾਵੀ ਢੰਗ ਨਾਲ ਸ਼ਿਕਾਇਤ ਨਿਪਟਾਰੇ, ਰਿਕਾਰਡ ਦੀ ਸਾਂਭ ਸੰਭਾਲ, ਕਨਵਿਕਸ਼ਨ ਰੇਟ ਆਦਿ ਦੇ ਆਧਾਰ ਤੇ ਪੁਲਿਸ ਥਾਣਿਆਂ ਦੀ ਸਾਲਾਨਾ ਦਰਜਾਬੰਦੀ ਕੀਤੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਪੁਲਿਸ ਥਾਣਿਆਂ ਦੀ ਇਸ ਮਾਣਮੱਤੀ ਪ੍ਰਾਪਤੀ ਨੂੰ 5 ਜਨਵਰੀ 2024 ਨੂੰ ਹੋਈ ਸਾਲਾਨਾ ਡੀਜੀਐਸਪੀ ਆਈਜੀਐਸਪੀ ਕਾਨਫਰੰਸ ਮਨਫੀ 2023 ਦੌਰਾਨ ਰਸਮੀ ਤੌਰ ਤੇ ਮਾਨਤਾ ਦਿੱਤੀ ਗਈ ਸੀ। ਇਸ ਸਮਾਰੋਹ ਵਿੱਚ ਦੇਸ਼ ਦੇ ਚੋਟੀ ਦੇ 10 ਪੁਲਿਸ ਸਟੇਸ਼ਨਾਂ ਦੇ ਨਾਮ ਵੀ ਪੜ੍ਹੇ ਗਏ, ਜਿਸ ਦੌਰਾਨ ਕੀਰਤਪੁਰ ਸਾਹਿਬ ਪੁਲਿਸ ਥਾਣੇ ਨੂੰ ਦੇਸ਼ ਦੇ ਸਭ ਤੋਂ ਵਧੀਆ ਥਾਣਿਆਂ 'ਚੋਂ ਇੱਕ ਹੋਣ ਦਾ ਮਾਣ ਹਾਸਲ ਹੋਇਆ। ਤੇ ਹੋਰ ਕੀ ਕਿਹਾ ਐਸਐਚਓ ਕੀਰਤਪੁਰ ਸਾਹਿਬ ਨੇ, ਸੁਣੋ ਤੁਸੀਂ। ਰਾਜਕੁਮਾਰ, News30 Bharat, Kiratpur Sahib.
ਜੋ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਪੰਜਾਬ ਦੇ ਵਿੱਚ ਰੈਂਕ ਨੰਬਰ 1 ਆਇਆ ਹੈਗਾ ਥਾਣਾ ਕੀਰਤਪੁਰ ਸਾਹਿਬ ਦਾ, ਜ਼ਿਲ੍ਹਾ ਰੂਪਨਗਰ ਦਾ, ਤੇ ਆਲ ਓਵਰ ਇੰਡੀਆ ਦੇ ਵਿੱਚ 8ਵਾਂ ਰੈਂਕ ਆਇਆ। ਸੋ ਇਹ ਬਹੁਤ, ਮੈਂ ਸਮਝਦਾ ਕਿ ਬਹੁਤ ਬੜੀ ਉਪਲਬਧੀ ਹੈਗੀ ਹੈ। ਇਹਦੇ ਵਿੱਚ ਖਾਸ ਕਰ ਯੋਗਦਾਨ ਹੈਗਾ ਡੀਜੀਪੀ ਸਾਹਿਬ ਤੇ ਐਸਐਸਪੀ ਸਾਡੇ ਗੁਰਮੀਤ ਸਿੰਘ ਖੁਰਾਣਾ ਸਰ ਦਾ ਤੇ ਸਾਡੇ ਡੀਐਸਪੀ ਅਨੰਦਪੁਰ ਸਾਹਿਬ ਜੀ ਦਾ ਤੇ ਸਾਡੀ ਸਾਰੀ ਟੀਮ ਜੋ ਥਾਣੇ ਦੀ ਹੈਗੀ ਹੈ, ਸਾਰਾ ਟੀਮ ਵਰਕ ਕੀਤਾ ਜਿਨ੍ਹਾਂ ਨੇ ਤੇ ਇਹਨਾਂ ਮਿਹਨਤ ਨਾਲ ਕੰਮ ਕੀਤਾ ਹੈਗਾ, ਜੋ ਇਹ ਮੁਕਾਮ ਹਾਸਲ ਕੀਤਾ ਹੈ। ਇਹਦੇ ਵਿੱਚ ਅਲੱਗ-ਅਲੱਗ ਪੈਰਾਮੀਟਰ ਸੈੱਟ ਕੀਤੇ ਹੋਏ ਸੀਗੇ ਮਿਨਿਸਟਰੀ ਆਫ ਹੋਮ ਅਫੇਅਰਸ ਨੇ, ਜਿਵੇਂ ਕਿ ਥਾਣੇ ਦੀ ਸਾਫ਼ ਸਫਾਈ, ਜੋ ਕੰਪਲੇਂਟਸ ਆਉਂਦੀਆਂ ਹੈਗੀਆਂ ਉਹਨਾਂ ਦਾ ਨਿਪਟਾਰਾ ਕਿੱਦਾਂ ਕੀਤਾ ਜਾਂਦਾ ਹੈ, ਲੋਕਾਂ ਨੂੰ ਕੀ ਸੁਵਿਧਾ ਦਿੱਤੀ ਜਾਂਦੀ ਹੈਗੀ ਇੱਥੇ, ਕੀ ਪਾਣੀ ਦਾ ਪ੍ਰਬੰਧ ਹੈ ਕਿ ਨਹੀਂ ਹੈ, ਤੇ ਜਿਹੜੀ ਪੈਂਡਿੰਗ ਕੰਪਲੇਂਟਸ ਹੈਗੀਆਂ ਉਹ ਡਿਸਪੋਜ਼ਲ ਉਹਦੀ ਕਿੰਨੀ ਜਲਦੀ ਕੀਤੀ ਜਾਂਦੀ ਹੈਗੀ ਹੈ ਤੇ ਕਿੰਨੀ ਇਫੈਕਟਿਵਲੀ ਕੀਤੀ ਜਾਂਦੀ ਹੈ, ਲੋਕਾਂ ਦੀ ਸੈਟਿਸਫੈਕਸ਼ਨ ਕਿੰਨੀ ਹੁੰਦੀ ਹੈ। ਤੇ ਉਸਦੇ ਇਲਾਵਾ ਜਿਹੜੇ ਅਲੱਗ-ਅਲੱਗ ਪ੍ਰੋਗਰਾਮ ਚਲਾਉਂਦੇ ਹੈਗੇ ਹੈ ਕਿ ਅਵੇਅਰਨੈਸ ਡਰਾਈਵਸ, ਜਿਵੇਂ ਨਸ਼ਿਆਂ ਦੇ ਖਿਲਾਫ ਜਾਣਕਾਰੀ ਦਿੱਤੀ ਜਾਂਦੀ ਹੈਗੀ ਹੈ, ਤੇ ਉਸਦੇ ਇਲਾਵਾ ਆਪਾਂ ਟਰੀਜ਼ ਪਲਾਂਟ ਕਰਨਾ, ਪਲਾਂਟੇਸ਼ਨ ਸੰਬੰਧੀ ਉਹ ਜਾਣਕਾਰੀ ਦਿੱਤੀ ਜਾਂਦੀ ਹੈ। ਸੋ ਇਹ ਕਈ ਅਲੱਗ-ਅਲੱਗ ਪੈਰਾਮੀਟਰ ਸੀਗੇ। ਸੋ ਉਹਦੇ ਵਿੱਚ ਪਲੱਸ ਰਿਕਾਰਡ ਕੀਪਿੰਗ ਹੋ ਗਈ ਥਾਣੇ ਦੀ, ਮੁਨਸ਼ੀ ਦਾ ਰਿਕਾਰਡ ਹੋ ਗਿਆ, ਇਹ ਕਈ ਚੀਜ਼ਾਂ ਹੁੰਦੀਆਂ। ਤੇ ਉਹਦੇ ਵਿੱਚ ਜੋ ਥਾਣਾ ਕੀਰਤਪੁਰ ਸਾਹਿਬ ਨੂੰ ਪਹਿਲਾ ਰੈਂਕ ਮਿਲਿਆ ਹੈਗਾ ਪੰਜਾਬ ਦੇ ਵਿੱਚ। ਇਹ ਬੜੀ ਗਰਵ ਦੀ ਗੱਲ ਹੈਗੀ ਹੈ, ਨਾ ਕੇਵਲ ਕੀਰਤਪੁਰ ਸਾਹਿਬ ਲਈ ਪਰ ਪੂਰੇ ਪੰਜਾਬ ਲਈ ਅਤੇ ਸਾਰੇ ਪੰਜਾਬੀਆਂ ਲਈ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਜ਼ਰੂਰਤ ਹੈਗੀ, ਚੀਜ਼ਾਂ ਨਾਲ ਮੋਟੀਵੇਸ਼ਨ ਮਿਲਦੀ ਹੈਗੀ ਪੁਲਿਸ ਨੂੰ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਮੋਟੀਵੇਸ਼ਨ ਮਿਲਦੀ ਕਿ ਅਸੀਂ ਹੋਰ ਵੱਧ ਚੜ੍ਹ ਕੇ ਕੰਮ ਕਰੀਏ।